ਅ, ਕੀ ਨਾਮ ਆ ਜੀ?
ਮੇਰਾ ਨਾਮ ਪ੍ਰੀਤੀ ਹੈਗੀ ਹੈ। ਮੈਂ ਪਿੰਡ ਖੇੜੀ ਦੀ ਰਹਿਣੇ ਵਾਲੀ ਹੈਗੀ ਆ। ਮੇਰੀਆਂ ਬੱਕਰੀਆਂ ਚੋਰੀ ਹੋਈ ਹੈਗੀ ਆ। ਮੇਰੇ ਕੋਲ ਸੀ ਸੀ ਟੀ ਵੀ ਦੀ ਫੁਟੇਜ ਵੀ ਹੈਗੀ ਆ, ਸਾਰਾ ਕੁਝ ਹੈਗਾ। ਮੈਂ ਆਪਣੇ ਬਿਆਨ ਵੀ ਲਿਖਾ ਚੁੱਕੀ ਹੈਗੀ ਆ, ਪਰ ਪੁਲਿਸ ਜਿਹੜੀ ਹੈਗੀ ਆ ਕੋਈ ਕਾਰਵਾਈ ਨਹੀਂ ਕਰ ਰਹੀ ਆ। ਮੈਂ ਬੜੀ ਦੁਖੀ ਪਰੇਸ਼ਾਨ ਹੈ। ਮੈਂ ਪੰਜ ਕਿਲੋਮੀਟਰ ਤੁਰ ਕੇ ਜਾਂਦੀ ਹਾਂ ਅਤੇ ਤੁਰ ਕੇ ਆਉਂਦੀ ਹਾਂ। ਮੈਂ ਉਹਨਾਂ ਨੂੰ ਬਾਰ ਬਾਰ ਕਹਿ ਰਹੀ ਹਾਂ ਕਿ ਵੀ ਮੇਰੇ ਮੇਰੇ ਬੱਕਰੀਆਂ ਦਾ ਜਿਹੜੇ ਚੋਰ ਚੋਰ ਨੇ ਉਹਨਾਂ ਨੂੰ ਫੜੋ, ਮੇਰੇ ਕੋਲ ਸਾਰੇ ਪ੍ਰੂਫ ਨੇ। ਉਹ ਫੇਰ ਵੀ ਨਹੀਂ ਫੜ ਰਹੇ ਹੈਗੇ ਆ। ਪਤਾ ਨਹੀਂ ਉਹਨਾਂ ਨੇ ਪੈਸੇ ਖਾ ਲਈਏ, ਪਤਾ ਨਹੀਂ ਕੀ ਗੱਲ ਹੈ। ਮੈਂ ਬਾਰ ਬਾਰ ਰੋਂਦੀ ਹਾਂ, ਤੜਫਦੀ ਹਾਂ, ਕਹਿੰਦੀ ਹਾਂ ਉਹਨਾਂ ਨੂੰ, ਮੈਂ ਕਿ ਜੇ ਤੁਸੀਂ ਨਹੀਂ ਕਰ ਸਕਦੇ ਤਾਂ ਮੈਨੂੰ ਦੱਸ ਦਿਓ। ਮੈਂ ਕਿਹਾ ਕੋਈ ਬਾਤ ਨਹੀਂ, ਗਰੀਬ ਆ ਬੰਦਾ, ਦੱਸੋ ਕੀ ਕਰਦੇ। ਮੇਰੇ ਰੁਜ਼ਗਾਰ ਦਾ ਉਹੀ ਸੀਗਾ ਸਾਰਾ ਕੁਛ।
ਅੱਛਾ, ਤੁਸੀਂ ਸੀਸੀਟੀਵੀ ਪੁਲਿਸ ਵਾਲਿਆਂ ਨੇ ਕਢਾਈ ਜਾਂ ਤੁਸੀਂ ਕਢਾਈ ਆ ਸੀਸੀਟੀਵੀ?
ਅਸੀਂ ਕਢਾਈ ਹੈਗੀ ਆ।
ਪੁਲਿਸ ਨੇ ਨਹੀਂ ਕਢਾਈ?
ਨਹੀਂ, ਪੁਲਿਸ ਨੇ ਨਹੀਂ ਕਢਾਈ ਹੈਗੀ ਆ। ਉਹ ਤਾਂ ਕਹਿੰਦੇ, ਉਹ ਤਾਂ ਕੋਈ ਕਾਰਵਾਈ ਕਰਦੇ ਹੀ ਨਹੀਂ ਹੈਗੇ।
ਪੁਲਿਸ ਕੋਈ ਕਾਰਵਾਈ ਨਹੀਂ?
ਉਹ ਤਾਂ ਕਹਿੰਦੇ ਆਉਂਦੇ ਹੀ ਨਹੀਂ ਹੈਗੇ, ਆਉਂਦੇ ਹੀ ਨਹੀਂ ਹੈਗੇ ਆ।
ਅੱਛਾ, ਕਿੰਨੀਆਂ ਬੱਕਰੀਆਂ ਸੀਗੀਆਂ?
ਮੇਰੀਆਂ ਚਾਰ ਬੱਕਰੀਆਂ ਸੀ, ਇੱਕ ਬੱਕਰੇ ਸੀਗੇ।
ਕਿੰਨੇ ਕੁ ਰੁਪਏ, ਕਿੰਨੇ ਕੁ ਮ- ਕੀਮਤ ਸੀ ਉਹਨਾਂ?
ਮੇਰਾ ਮੇਰਾ ਡੇਢ ਲੱਖ ਤੋਂ ਦੋ ਲੱਖ ਦੇ ਵਿੱਚ ਵਿੱਚ ਦਾ ਮਾਲ ਸੀਗਾ ਜਿਹੜਾ ਮੇਰਾ ਚੋਰੀ ਹੋ ਗਿਆ। ਬਤਾਓ ਮੈਂ ਉਹਦੀ ਭਰਪਾਈ ਕਿਵੇਂ ਕਰਾਂ?
ਬੱਕਰੀਆਂ, ਬੱਕਰਾ ਵੀ ਸੀ?
ਮੇਰਾ ਇੱਕ ਬੱਕਰਾ ਸੀਗਾ ਚੀਮਾ ਨਸਲ ਦਾ ਅਤੇ ਚਾਰ ਮੇਰੀਆਂ ਬੱਕਰੀ ਸੀ।
ਜੀ
ਇੱਕ ਬੱਕਰੀ ਕਾਲੀ ਅਤੇ ਦੋ ਤਿੰਨ ਬੱਕਰੀਆਂ ਲਾਲ ਭੂਰੀਆਂ ਸੀਗੀਆਂ।
ਜੀ।
ਅੱ-
ਅਤੇ ਮੈਂ ਚਾਹੁੰਦੀ ਹਾਂ ਕਿ ਵੀ ਮੇਰੇ ਮੇਰੇ ਨਾਲ ਇਨਸਾਫ ਕੀਤਾ ਜਾਵੇ ਅਤੇ ਦੋਸ਼ੀਆਂ ਨੂੰ ਕਦੇ।
ਕੋਈ ਸੀਸੀਟੀਵੀ ਆਈ ਹੈ ਸਾਹਮਣੇ?
ਹਾਂਜੀ, ਮੇਰੇ ਕੋਲ ਰਿਕਾਰਡਿੰਗ ਹੈਗੀ ਹੈ ਸੀ ਸੀ ਟੀ ਵੀ ਦੀ।
ਉਹਦੇ 'ਚ ਕਿੰਨੇ ਬੰਦੇ ਦਿਖ ਰਹੇ ਆ?
ਉਹ 'ਚ ਦੋ ਬੰਦੇ ਦਿਖ ਰਹੇ ਨੇ, ਉਹ ਜਾ ਰਹੇ ਨੇ ਲੈ ਕੇ।
ਤੇ ਕਿੱਦਾਂ ਲੈ ਕੇ ਕਿੱਦਾਂ ਗਏ?
ਬਾਈਕ 'ਤੇ ਲੈ ਲੈ ਕੇ ਗਏ ਨੇ।
ਕੋਈ ਕੰਧ ਟੱਪੀ ਜਾਂ ਕੀ?
ਹਾਂਜੀ, ਕੰਧ ਟੱਪ ਕੇ, ਕੰਧ ਟੱਪ ਕੇ ਇੱਧਰੋਂ ਕੰਧ ਟੱਪ ਕੇ ਮੇਰਾ ਗੇਟ ਦਾ ਤਾਲਾ ਤੋੜ ਕੇ ਪਿਛਲੇ ਦਰਵਾਜ਼ੇ 'ਚੋਂ ਕੱਢ ਕੇ ਗਏ ਨੇ।
ਅੱਛਾ, ਤੁਸੀਂ ਹੁਣ ਕੰਪਲੇਂਟ ਯਾਨੀ ਕਿ ਪਰਚਾ ਦਰਜ ਹੋ ਗਿਆ?
ਹਾਂਜੀ, ਮੈਂ ਕੰਪਲੇਂਟ ਕਰਾਈ ਆ, ਪਰਚਾ ਵੀ ਮੇਰਾ ਦਰਜ ਹੋ ਗਿਆ, ਲੇਕਿਨ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਅੱਛਾ, ਰੁਜ਼ਗਾਰ ਮਰ ਗਿਆ, ਤੁਸੀਂ ਦੁੱਧ ਵੇਚਦੇ ਸੀ?
ਹਾਂਜੀ, ਮੈਂ ਜ- ਆਪਣਾ ਦੁੱਧ ਵੇਚ ਕੇ ਰੁਜ਼ਗਾਰ ਚਲਾਉਂਦੀ ਸੀ, ਜੋ ਕਿ ਜੋ ਕਿ ਆ ਹੁਣ ਮੇਰਾ ਖਤਮ ਹੋ ਚੁੱਕਿਆ ਹੈਗਾ। ਹੁਣ ਮੈਂ ਕੀ ਕਰਾਂ? ਮੈਨੂੰ ਕੁਛ ਸਮਝ ਨਹੀਂ ਆ ਰਿਹਾ, ਕਿਉਂਕਿ ਪੁਲਿਸ ਵਾਲੇ ਵੀ ਮੇਰੀ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ ਆ। ਮੇਰਾ ਕ ਬਿਲਕੁਲ ਹੀ ਠੱਪ ਹੋ ਚੁੱਕੀ ਆ। ਦੱਸੋ ਮੈਂ ਹੁਣ ਕੀ ਕਰਾਂ? ਮੈਂ ਕਿਹੜੇ ਕਿਹਦੇ ਕੋਲੇ ਜਾ ਕੇ ਗੁਹਾਰ ਲਾਵਾਂ ਕਿ ਵੀ ਮੈਨੂੰ ਇਨਸਾਫ ਦਿੱਤਾ ਜਾਵੇ? ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਕੀ ਬੰਦੇ ਜਿਹੜੇ ਆ ਉਹ ਪਿੰਡ ਦੇ ਹੀ ਆ ਜੀ?
ਬੰਦੇ ਬੰਦੇ ਜਿਹੜੇ ਹੈਗੇ ਆ, ਉਹ ਸਾਡੇ ਪਿੰਡ ਦੇ ਨਹੀਂ ਹੈਗੇ, ਉਹ ਬਿੱਲਾ ਪਿੰਡ ਦੇ ਨੇ।
ਜੀ।
ਅਤੇ ਮੈਂ ਚਾਹੁੰਦੀ ਹਾਂ ਵੀ ਤੁਸੀਂ ਮੈਨੂੰ ਇਨਸਾਫ ਦਿਵਾਵੋ।
ਤੁਸੀਂ ਪੁਲਿਸ ਨੂੰ ਨਾਮ ਵੀ ਦੱਸੇ ਉਹਨਾਂ ਦੇ?
ਹਾਂਜੀ, ਮੈਂ ਨਾਂ ਵੀ ਦੱਸੇ ਹੈਗੇ ਆ ਉਹਨਾਂ ਦਾ ਨਾਂ।
ਅੱਛਾ ਜੀ। ਹੁਣ ਮੰਗ ਕੀ ਕਰਦੇ ਹੋ? ਇਹ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦੀ ਆ ਵੀ ਮੈਨੂੰ ਮੇਰਾ ਬ ਬੱਕਰੀਆਂ ਬੱਚੇ ਜਿਹੜੇ ਹੋਏ ਨੇ ਉਹ ਮੈਨੂੰ ਵਾਪਸ ਦਿੱਤੇ ਜਾਵੇ। ਜੇ ਉਹਨਾਂ ਨੇ ਵੇਚਤੇ, ਵੱਢਤੇ, ਕੁੱਟਤੇ, ਕੁਛ ਵੀ ਕੀਤੇ ਜਾਏ, ਮੈਨੂੰ ਉਹਨਾਂ ਦਾ ਹਰਜਾਨਾ ਦਿੱਤਾ ਜਾਵੇ, ਤਾਂ ਕਿ ਮੈਂ ਦੁਬਾਰਾ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਾਂ ਅਤੇ ਮੈਂ ਦੁਬਾਰਾ ਉੱਠ ਖੜ੍ਹਾਂ।
ਤਾਂ ਕਿ ਰੁਜ਼ਗਾਰ ਕਰ।
ਤੁਸੀਂ ਕੋਈ ਲੋਨ ਲੋਨ ਵੀ ਲਿਆ ਸੀ ਬੱਕਰੀਆਂ?
ਨਹੀਂ, ਮੈਂ ਕੋਈ ਲੋਨ ਨਹੀਂ ਲਿੱਤਾ ਸੀਗਾ।
ਸਾਡੀ ਜੀ ਬੱਕਰੀ ਚੋਰੀ ਹੋ ਗਈ।
ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ?
ਉਹ ਜੀ ਬੀਲੇ ਦੇ ਨੇ, ਉਹ ਮਾਨਕਾ ਰਹਿੰਦਾ ਮੁੰਡਾ।
ਇਹ ਹੋਈ ਕਿੱਥੋਂ ਚੋਰੀ?
ਨਹੀਂ, ਤੁਸੀਂ ਕਿੱਥੇ ਦੇ ਰਹਿਣ ਵਾਲੇ?
ਅਸੀਂ ਖੇੜੀ ਦੇ ਆ ਜੀ।
ਅੱਛਾ, ਕਿੱਦਾਂ ਚੋਰੀ ਕਿੱਦਾਂ ਹੋਈ ਹੈ ਜੀ?
ਹਾਂ, ਕੰਧ ਟੱਪ ਕੇ ਚੋਰੀ ਕਰਕੇ ਲੈ ਗਿਆ ਜੀ।
ਅੱਛਾ, ਕਿੰਨੇ ਕੁ ਦੀ ਬੱਕਰੀ ਸੀਗੀ ਜੀ?
ਸੱਤਰ ਹਜ਼ਾਰ ਦੀ ਸੀਗੀ।
ਅੱਛਾ, ਬੱਕਰੀ ਕਹਿੰਦੇ ਸੂਣ ਵਾਲੀ ਸੀ?
ਹਾਂਜੀ, ਸੂਣ ਵਾਲੀ ਸੀਗੀ।
ਪਹਿਲਾਂ ਵੀ ਕਹਿੰਦੇ ਪਿੰਡ ਦੇ ਵਿੱਚ ਚਾਰ।
ਪਿੰਡ 'ਚ ਪੰਜ ਹੋ ਗਈਆਂ ਜੀ ਚੋਰੀ ਪਹਿਲਾਂ, ਬੱਕਰਾ ਸੀ ਇੱਕ, ਤਿੰਨ ਬੱਕਰੀਆਂ ਸੀ ਉਹਨਾਂ ਦੀਆਂ ਜੀ।
ਅੱਛਾ ਅੱਛਾ ਜੀ।
ਬਹੁਤ ਸਾਡੇ ਤਾਂ ਦੁਖੀ ਕਰਦੇ ਆ ਪੁਲਿਸ ਵਾਲੇ, ਕੋਈ ਨਹੀਂ ਸਾਡੀ ਸੁਣਵਾਈ ਕਰਦੇ। ਅਸੀਂ ਕੱਲ੍ਹ ਵੀ ਥਾਣੇ ਗਏ ਆ, ਪਰਸੋਂ ਵੀ ਗਏ ਆ ਚੌਂਕੀ ਇੱਥੇ ਲਾਲ ਤੋਂ, ਕੁਛ ਨਹੀਂ ਸੁਣਵਾਈ ਕਰਦੇ ਸੀ।
ਅੱਛਾ ਜੀ। ਅੱਛਾ ਜੀ। ਅੱਛਾ, ਕਹਿੰਦੇ ਸੀਸੀਟੀਵੀ ਦੇ ਵਿੱਚ ਵੀ ਆਈ ਹੈ।
ਹਾਂਜੀ, ਫੋਟੋ ਆਈਆਂ ਹੋਈਆਂ ਨੇ, ਪ- ਪੰਪ ਵਾਲੇ ਕੈਮਰੇ 'ਚ ਵੀ ਆਈਆਂ ਹੋਈਆਂ ਨੇ, ਇੱਧਰ ਇਹਨਾਂ ਦੇ ਗੁਆਂਢੀਆਂ ਦੇ ਵੀ ਆਈਆਂ ਹੋਈਆਂ ਨੇ, ਸਭ ਦੀਆਂ ਆਈਆਂ ਹੋਈਆਂ ਨੇ ਫੋਟੋਆਂ।
ਅੱਛਾ ਜੀ।
ਪਰ ਮੋਟਰਸਾਈਕਲ ਦਾ ਨੰਬਰ ਨਹੀਂ ਆਉਂਦਾ ਹੈਗਾ, ਨਾ ਮੂੰਹ ਆਉਂਦੇ ਨੇ ਉਹਨਾਂ ਦੇ, ਕਾਲੇ ਰੁਮਾਲ ਬੰਨੇ ਹੋਏ ਨੇ।
ਅੱਛਾ ਅੱਛਾ ਜੀ।
ਕੀ ਲੱਗਦਾ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ?
ਹਾਂਜੀ। ਹਾਂਜੀ, ਪਿੰਡ 'ਚ ਜੀ ਦਹਿਸ਼ਤ ਪ- ਫੈਲੀ ਪਈ ਆ ਵੀ ਏਕਣ ਤਾਂ ਡੰਗਰ ਪਸ਼ੂਆਂ ਦਾ ਬਹੁਤ ਔਖਾ ਜੀ, ਇੰਨੇ ਮਹਿੰਗੇ ਡੰਗਰ ਲੈਂਦੇ ਹਾਂ ਅਸੀਂ।
ਹਾਂਜੀ।
ਸਾਡਾ ਰੁਜ਼ਗਾਰ ਹੀ ਇਹੀ ਆ, ਹੋਰ ਤਾਂ ਕੋਈ ਕੰਮ ਹੈ ਨਹੀਂ ਸਾਡੇ ਕੋਲੇ। ਹਾਂਜੀ।
ਕੀ ਮੰਗ ਕਰਦੇ ਹੋ?
ਬਸ ਜੀ ਕੰਮ ਇਹੀ ਕਰਦੇ ਆ ਡੰਗਰ ਪਸ਼ੂਆਂ ਦਾ ਹੀ।
ਨਹੀਂ, ਮੰਗ ਕੀ ਕਰਦੇ ਹੋ ਵੀ ਚੋਰ ਜਲਦੀ?
ਮੰਗ ਸਾਨੂੰ ਜੀ ਇਨਸਾਫ ਮਿਲਣਾ ਚਾਹੀਦਾ, ਸਾਡੇ ਬੱਕਰੀ ਸਾਨੂੰ ਮਿਲਣੀ ਚਾਹੀਦੀ ਆ, ਹੋਰ ਤਾਂ ਕੁਛ ਨਹੀਂ ਜੀ।
ਉਹ 'ਚ ਪ੍ਰੀਤੀ ਇੱਕ ਨਾਮ ਦੀ ਲੜਕੀ ਸੀਗੀ, ਲੇਡੀਜ਼ ਹੈ, ਉਹਨੇ ਮੁਕੱਦਮਾ ਦਰਜ ਕਰਾਇਆ ਵੀ ਉਹਦੀਆਂ ਸਤਾਈ ਤਿੰਨ ਨੂੰ ਰਾਤ ਨੂੰ, ਮਤਲਬ ਕਿ ਜਿਹੜੀਆਂ ਹੈਗੀਆਂ ਸਤਾਈ ਦੋ ਉਹ ਚੋਰੀ ਹੋ ਗਈਆਂ ਸੀਗੀਆਂ, ਬਾਗਲੇ ਦੇ ਵਿੱਚ ਸੀਗੀਆਂ, ਅਤੇ ਉਹਦਾ ਅਸੀਂ ਕੇਸ ਰਜਿਸਟਰਡ ਕਰਤਾ ਅਤੇ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ।
ਕਿੰਨੀਆਂ ਬੱਕਰੀਆਂ ਤੇ ਕਿੰਨੇ ਬੱਕਰੇ ਚੋਰੀ ਜੀ?
ਉਹਨਾਂ ਨੇ ਤਿੰਨ ਬੱਕਰੀਆਂ ਅਤੇ ਇੱਕ ਬੱਕਰਾ ਲਿਖਾਇਆ ਸੀਗਾ। ਅਸੀਂ ਹਰ ਐਂਗਲ ਤੋਂ ਦੇਖ ਰਹੇ ਹਾਂ ਵੀ ਕੀ ਸੱਚਾਈ ਹੈਗੀ।
ਕੀ ਕੋਈ ਸੀਸੀਟੀਵੀ ਵਗੈਰਾ ਵੀ ਸਾਹਮਣੇ ਆਈ ਜੀ?
ਕੋਈ ਸਿਟੀ ਸੀਸੀ ਕੈਮਰੇ ਕੈਮਰੇ ਚੈੱਕ ਕੀਤੇ ਨੇ, ਬਟ ਉਹ 'ਚ ਕੋਈ ਇੱਦਾਂ ਦੀ ਮੂਵਮੈਂਟ ਨਹੀਂ ਆਈ ਹੈਗੀ। ਸਾਰੇ ਕੈਮਰੇ ਚੈੱਕ ਵੀ ਕਰ ਲਏ ਨੇ।
ਇੱਕ ਉਹਨਾਂ ਨੇ ਕਿਹਾ ਜੀ ਸੀਸੀਟੀਵੀ ਦੇ ਵਿੱਚ ਬੰਦੇ ਦਿਖ ਰਹੇ, ਪੁਲਿਸ ਨੂੰ ਦਿੱਤੀ, ਹਾਲੇ ਤੱਕ ਪੁਲਿਸ ਨੇ ਮੌਕਾ ਵੀ ਨਹੀਂ ਦੇਖਿਆ।
ਇੱਦਾਂ ਦੀ ਕੋਈ ਗੱਲਬਾਤ ਨਹੀਂ। ਮੇਰੀ ਪੁਲਿਸ ਮੌਕੇ 'ਤੇ ਗਈ ਸੀ ਸਰ, ਸਾਰੀ ਜਾਂਚ ਕੀਤੀ ਅਸੀਂ, ਸੀਸੀ ਕੈਮਰੇ ਵੀ ਚੈੱਕ ਕੀਤੇ ਨੇ, ਪਰ ਉਹਨਾਂ 'ਚ ਕੁਛ ਨਹੀਂ ਆਇਆ ਹੈ।
ਕੀ ਦੋਸ਼ੀਆਂ ਦੀ ਭਾਲ ਜਾਰੀ ਹੈ?
ਹਾਂਜੀ ਸਰ, ਇਨਵੈਸਟੀਗੇਸ਼ਨ ਜਾਰੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।